ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਜੂਕੇਟ ਪੰਜਾਬ ਪ੍ਰੋਜੈਕਟ, ਜੋ ਕਿ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨਿਆਂ ਵਾਲਿਆਂ ਦਾ ਡ੍ਰੀਮ ਪ੍ਰੋਜੈਕਟ ਸੀਗਾ, ਇਹ ਇਸ ਦੀ ਸੇਵਾ ਹੁਣ ਵਾਹਿਗੁਰੂ ਜੀ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਖਾਲਸਾ ਯੂਕੇ ਵਾਲਿਆਂ ਤੋਂ ਲੈ ਰਹੇ ਹਨ। ਸਾਡੀ ਸੰਸਥਾ ਦੇ ਪੰਜ ਹਜ਼ਾਰ ਤੋਂ ਵੱਧ ਬੱਚਿਆਂ ਨੂੰ ਸਕਾਲਰਸ਼ਿਪ ਦੇ ਕੇ ਵੱਖ-ਵੱਖ ਸਕੂਲਾਂ ਵਿੱਚ ਪੜ੍ਹਾ ਰਹੀ ਹੈ ਤੇ ਸਾਡੀ ਸੰਸਥਾ ਦੇ ਸੱਤ ਫ੍ਰੀ ਸਕੂਲ ਚੱਲ ਰਹੇ ਹਨ, ਜੋ ਕਿ ਹਨ ਲੁਧਿਆਣਾ, ਦੋ ਪਟਿਆਲਾ, ਰਾਜਸਥਾਨ, ਕਰਨਪੁਰ, ਕ- ਕਪੂਰਥਲਾ, ਫਿਰੋਜ਼ਪੁਰ, ਪਟਿਆਲਾ, ਬਠਿੰਡਾ। ਸਾਡੇ ਜਿਹੜੇ ਸਕੂਲ ਹਨ, ਉਹਨਾਂ ਵਿੱਚ ਕੋਈ ਵੀ ਫੀ ਕਾਊਂਟਰ ਨਹੀਂ ਹੈਗਾ, ਕਿਉਂਕਿ ਬੱਚਿਆਂ ਨੂੰ ਇੱਕ ਵੀ ਪੈਸਾ ਖਰਚ ਕਰਨ ਦੀ ਲੋੜ ਨਹੀਂ ਪੈਂਦੀ। ਸਾਡੇ ਜਿਹੜੇ ਸਕੂਲ ਹੈਗੇ ਹਨ, ਉਹ ਸਾਰਾ ਨਿਊ ਸੈਸ਼ਨ ਦਾ ਖਰਚਾ ਜੋ ਵੀ ਬੱਚਿਆਂ ਦਾ ਹੁੰਦਾ ਹੈ, new books, bags, uniform, water bottle, stationery, ਸਾਰੀ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰਵਾਉਂਦੇ ਹਾਂ। ਅਸੀਂ ਆਪਣੇ ਸਕੂਲਾਂ ਵਿੱਚ ਬੱਚਿਆਂ ਨੂੰ ਕਨਵੈਂਟ ਵਾਲੀ ਪੜ੍ਹਾਈ ਦੇ ਰਹੇ ਹਾਂ ਅਤੇ ਏਸੀ ਕਲਾਸਰੂਮਸ ਵੀ ਪ੍ਰੋਵਾਈਡ ਹੋ ਰਹੇ ਹਨ ਬੱਚਿਆਂ ਨੂੰ। ਉਸ ਤੋਂ ਬਾਅਦ ਅਸੀਂ ਸਿਰਫ ਦੁਨਿਆਵੀ ਵਿੱਦਿਆ ਤੇ ਫੋਕਸ ਨਹੀਂ ਕਰ ਰਹੇ, ਬੱਚਿਆਂ ਨੂੰ ਗੁਰਮਤ ਨਾਲ ਵੀ ਜੋੜੀਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਤੋਂ ਪਾਠ ਕਰਨਾ ਸਿਖਾਇਆ ਜਾਂਦਾ ਹੈ, ਉਹਨਾਂ ਦੇ ਅਰਥ, ਸ਼ਬਦ ਕੀਰਤਨ ਅਤੇ ਤੰਤੀ ਸਾਜ਼ ਜਿਹੜੇ ਹੁਣ ਪ੍ਰਚਲਿਤ ਨਹੀਂ ਹੋ ਪਾ ਰਹੇ, ਉਹਨਾਂ ਦੀ ਵੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾਂਦੀ ਹੈ। ਅੰਤ ਵਿੱਚ ਮੈਂ ਸਿਰਫ ਆਪ ਜੀ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ, ਸਾ- ਅਸੀਂ ਸਾਰਿਆਂ ਨੂੰ ਆਪਸ ਵਿੱਚ ਇਹ ਪ੍ਰਸ਼ਨ ਪੁੱਛਣ ਦੀ ਲੋੜ ਹੈਗੀ ਏ ਆਪਣੇ ਅੰਦਰੋਂ ਹੀ ਕਿ ਸਾਡਾ ਦਸਵੰਧ ਅ- ਅਸੀਂ ਸਹੀ ਪਾਸੇ ਲਾ ਪਾ ਰਹੇ ਹਾਂ? ਕੀ ਸਾਡਾ ਜਿਹੜਾ ਦਸਵੰਧ ਹੈ, ਉਹ ਸਾਡੀ ਕੌਮ ਨੂੰ ਅੱਗੇ ਲੈ ਕੇ ਜਾ ਰਿਹਾ ਹੈ? ਭੁੱਲ ਚੁੱਕ ਮਾਫ ਕਰਨਾ ਵ- ਸੰਗਤ ਜੀਓ। ਜੇ ਆਪ ਜੀ ਇਸ ਕਾਰਜ ਵਿੱਚ ਸੇਵਾ ਪਾਣਾ ਚਾਹੁੰਦੇ ਹੋ, ਐਜੂਕੇਟ ਪੰਜਾਬ ਪ੍ਰੋਜੈਕਟ ਦਾ ਸਟਾਲ ਬਾਹਰ ਲੱਗਿਆ ਹੋਇਆ ਹੈ। ਆਪ ਜੀ ਆਪਣੀ ਦਸਵੰਧ ਵਿੱਚੋਂ ਕੁਝ ਹਿੱਸਾ ਡੋਨੇਟ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਲੋੜਵੰਦ ਬੱਚਿਆਂ ਦੀ ਬਾਂਹ ਫੜ ਕੇ ਉਹਨਾਂ ਨੂੰ ਵੀ ਪੜ੍ਹਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।